ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਮੁਰਸ਼ਿਦ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਆ ਕੇ ਮੁਰਸ਼ਿਦ ਦੀ ਗੋਦ ਵਿੱਚ ਬੈਠਦੇ ਨੇ। ਤੇ ਸਾਹਿਬ ਕਹਿੰਦੇ ਸਤ ਸੰਗਤ ਜਿਹੜੀ ਆ ਵੱਡੇ ਭਾਗਾਂ ਤੋਂ ਬਿਨਾਂ ਕਦੇ ਪ੍ਰਾਪਤ ਨਹੀਂ ਹੁੰਦੀ। ਕੀ ਦੇਖੀਦਾ ਸੰਸਾਰ ਦੇ ਵਿੱਚ, ਸੰਸਾਰ ਜਿਹੜਾ ਰੋਗਾਂ ਦੇ ਨਾਲ ਭਰਿਆ ਹੋਇਆ, ਸੰਸਾਰ ਜਿਹੜਾ ਕਾਮ ਵਾਸਨਾ ਦੇ ਨਾਲ ਭਰਿਆ ਹੋਇਆ, ਸੰਸਾਰ ਜਿਹੜਾ ਹਉਮੈ ਦੇ ਨਾਲ ਭਰਿਆ ਹੋਇਆ। ਤੇ ਸਾਹਿਬ ਕਹਿੰਦੇ ਉਹ ਮਨੁੱਖ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਇਸ ਕਾਮ ਵਾਸਨਾ ਤੋਂ, ਜਿਹੜੇ ਪੰਜ ਵਿਕਾਰਾਂ ਤੋਂ ਰਹਿਤ ਹੋ ਕੇ ਮੁਰਸ਼ਿਦ ਦੀ ਗੋਦ ਵਿੱਚ ਬੈਠਦੇ ਨੇ, ਉਸ ਦੀ ਬਾਣੀ ਨੂੰ ਪੜ੍ਹਦੇ ਨੇ, ਉਸ ਨੂੰ ਵਿਚਾਰਦੇ ਨੇ ਤੇ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ ਲੈਂਦੇ ਨੇ। ਸਾਹਿਬ ਕਹਿੰਦੇ ਸੰਸਾਰ ਦੇ ਵਿੱਚ ਵਿਰਲੇ ਮਨੁੱਖ ਹੁੰਦੇ ਨੇ। ਕਹਿੰਦੇ ਕਿ ਹਸਪਤਾਲ ਦੇ ਵਿੱਚ ਕੁਝ ਲੋਕ ਨੇ ਜਿਹੜੇ ਤੜਫ ਤੜਫ ਕੇ ਮਰ ਰਹੇ ਨੇ, ਪਰ ਅਸੀਂ ਆਪਣੇ ਆਪ ਨੂੰ ਵੱਡੇ ਵੱਡੇ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਨੂੰ ਮੁਰਸ਼ਿਦ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਤਾਂ ਹੀ ਸਾਹਿਬ ਨੇ ਕਿਹਾ ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਉਹ ਵੱਡੇ ਭਾਗਾਂ ਵਾਲੇ ਹੁੰਦੇ ਨੇ ਮਨੁੱਖ। ਲਾਲ ਰੰਗ ਤਿਸ ਕੋ ਲੱਗਾ ਜਿਸ ਕਾ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੇ ਦਾਗਾ। ਸਾਹਿਬ ਕਹਿੰਦੇ ਪ੍ਰੇਮ ਵਾਲਾ ਰੰਗ, ਸੁਹਾਗਣ ਵਾਲਾ ਰੰਗ ਕਿਸੇ ਵਿਰਲੇ ਮਨੁੱਖ ਨੂੰ ਲੱਗਦਾ, ਪਰ ਜਿਸ ਮਨੁੱਖ ਨੂੰ ਲੱਗ ਜਾਂਦਾ ਉਸ ਦੇ ਚੋਲੇ ਜਿਹੜੇ ਪਵਿੱਤਰ ਹੋ ਜਾਂਦੇ ਨੇ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਕਿ ਅਰਦਾਸ ਕਰਿਆ ਕਰੋ ਰੋਜ਼ਾਨਾ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ। ਗੁਰੂ ਰਾਮਦਾਸ ਮਹਾਰਾਜ ਜੀ ਦੇ ਜੀਵਨ ਕਾਲ ਦੇ ਵਿੱਚ ਇੱਕ ਘਟਨਾ ਮਿਲਦੀ ਹੈ ਕਿ ਪੱਟੀ ਦਾ ਸੇਠ ਹੋਇਆ, ਸੇਠ ਦੁਨੀ ਚੰਦ।
ਜਿਸ ਨੇ ਬਹੁਤ ਵਿਆਹ ਕੀਤੇ, ਬਹੁਤ ਦਾਨ ਪੁੰਨ ਕੀਤਾ। ਉਸ ਦੇ ਘਰ ਦੇ ਵਿੱਚ 6 ਬੱਚੀਆਂ ਸਨ ਤੇ ਭੁਜੰਗੀ ਪ੍ਰਾਪਤ ਕਰਨ ਵਾਸਤੇ ਉਹ ਥਾਂ ਥਾਂ ਤੇ ਭਟਕਦਾ ਫਿਰਦਾ, ਥਾਂ ਥਾਂ ਤੇ ਜਾ ਕੇ ਮੱਥੇ ਟੇਕਦਾ। ਕੋਈ ਪੀਰ ਨਹੀਂ, ਕੋਈ ਫਕੀਰ ਨਹੀਂ ਉਸਨੇ ਛੱਡਿਆ, ਕੋਈ ਸਿਆਣਾ ਨਹੀਂ ਛੱਡਿਆ। ਆਪਣੀ ਕੁੱਲ ਨੂੰ ਅੱਗੇ ਵਧਾਉਣ ਵਾਸਤੇ ਪੁੱਤਰ ਦੀ ਖਾਤਰ ਉਹ ਥਾਂ ਥਾਂ ਤੇ ਭਟਕ ਰਿਹਾ। ਸੇਠ ਦੁਨੀ ਚੰਦ ਜਿਹੜਾ ਥਾਂ ਥਾਂ ਤੇ ਭਟਕ ਰਿਹਾ, ਬਹੁਤ ਦਾਨ ਪੁੰਨ ਕੀਤਾ, ਪਰ ਉਸ ਦੀਆਂ ਆਸਾਂ ਤੇ ਮੁਰਾਦਾਂ ਉਦੋਂ ਨਸ਼ਟ ਹੋ ਗਈਆਂ ਜਦੋਂ ਉਸ ਦੇ ਘਰ ਦੇ ਵਿੱਚ ਸੱਤਵੀਂ ਜਿਹੜੀ ਧੀ ਪੈਦਾ ਹੋ ਗਈ। ਜਦੋਂ ਧੀ ਪੈਦਾ ਹੋ ਗਈ, ਉਸਨੇ ਪੱਟੀ ਸ਼ਹਿਰ ਦੇ ਵਿੱਚ ਐਲਾਨ ਕਰ ਦਿੱਤਾ ਕਿ ਰੱਬ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਸੰਸਾਰ ਦੇ ਵਿੱਚ ਕੋਈ ਰੱਬ ਨਹੀਂ ਹੈਗਾ, ਸਾਰਾ ਝੂਠ ਹੈ। ਤੇ ਜਿਹੜੀ ਉਸ ਦੀ ਸੱਤਵੀਂ ਧੀ ਸੀ, ਇਤਿਹਾਸਕਾਰਾਂ ਨੇ ਜਿਸ ਦਾ ਨਾਮ ਬੀਬੀ ਰਜਨੀ ਲਿਖਿਆ। ਬੀਬੀ ਰਜਨੀ ਜਿਹੜੀ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਣ ਵਾਲੀ ਸੀ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਨ ਵਾਲੀ ਸੀ, ਦਾਨ ਪੁੰਨ ਕਰਨ ਵਾਲੀ ਸੀ। ਕੋਈ ਵੀ ਫਕੀਰ, ਕੋਈ ਵੀ ਪੀਰ ਆਉਂਦਾ ਸੀ, ਉਸ ਨੂੰ ਕਦੀ ਖਾਲੀ ਨਹੀਂ ਜਾਣ ਦਿੰਦੀ ਸੀ। ਸ਼ਹਿਰ ਦੇ ਵਿੱਚ ਕੋਈ ਪੀਰ ਫਕੀਰ ਆਉਂਦਾ ਤੇ ਸੇਠ ਦੁਨੀ ਚੰਦ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦਾ। ਪਰ ਉਸ ਦੀ ਜਿਹੜੀ ਬੱਚੀ, ਸੱਤਵੀਂ ਬੱਚੀ ਸੀ ਬੀਬੀ ਰਜਨੀ, ਉਹ ਦਾਨ ਪੁੰਨ ਕਰਨ ਵਾਲੀ ਸੀ, ਕਿਸੇ ਨੂੰ ਆਪਣੇ ਦਰ ਤੋਂ ਖਾਲੀ ਨਹੀਂ ਜਾਣ ਦਿੰਦੀ ਸੀ। ਇੱਕ ਦਿਨ ਸੇਠ ਦੁਨੀ ਚੰਦ ਆਪਣੀਆਂ ਸੱਤਾਂ ਧੀਆਂ ਨੂੰ ਆਪਣੇ ਕੋਲ ਬੁਲਾਉਂਦਾ। ਇੱਥੇ ਵਿਦਵਾਨ ਲਿਖਦੇ ਨੇ ਕਿ ਸੱਤੇ ਧੀਆਂ ਨੂੰ ਆਪਣੇ ਕੋਲ ਬੁਲਾਉਂਦਾ ਤੇ ਉਹਨਾਂ ਧੀਆਂ ਨੂੰ ਪੁੱਛਦਾ ਕਿ ਪੁੱਤਰੋ, ਕਿਸ ਦਾ ਦਿੱਤਾ ਖਾਂਦੀਆਂ ਜੇ? ਇਤਿਹਾਸ ਗਵਾਹੀ ਭਰਦਾ ਕਿ 6 ਧੀਆਂ ਨੇ ਕਹਿਤਾ ਕਿ ਪਿਤਾ ਜੀ, ਅਸੀਂ ਤੇਰਾ ਦਿੱਤਾ ਖਾਂਦੀਆਂ, ਅਸੀਂ ਵੱਡੇ ਵੱਡੀਆਂ ਭਾਗਾਂ ਵਾਲੀਆਂ ਨੇ, ਤੇਰੇ ਘਰ ਦੇ ਵਿੱਚ ਪੈਦਾ ਹੋਈਆਂ, ਅਸੀਂ ਜਿਹੜੀ ਵੀ ਚੀਜ਼ ਤੇਰੇ ਕੋਲ ਮੰਗਦੇ ਹਾਂ ਉਹ ਤੂੰ ਲਿਆ ਕੇ ਸਾਨੂੰ ਦੇ ਦਿੰਦਾ, ਅਸੀਂ ਤੇਰਾ ਦਿੱਤਾ ਖਾਂਦੀਆਂ। ਸੱਤਵੀਂ ਧੀ ਨੂੰ ਪੁੱਛਿਆ ਬੀਬੀ ਰਜਨੀ ਨੂੰ, ਤੂੰ ਕਿਸ ਦਾ ਦਿੱਤਾ ਖਾਂਦੀ ਹੈ? ਤਾਂ ਉਸਨੇ ਕਿਹਾ ਕਿ ਗੁਰੂ ਪਿਤਾ ਜੀ, ਤੁਸੀਂ ਮੇਰੇ ਸੰਸਾਰੀ ਪਿਤਾ ਜੀ, ਮੈਨੂੰ ਜਨਮ ਦਿੱਤਾ, ਮੇਰੀਆਂ ਹਰ ਆਸਾਂ ਪੂਰੀਆਂ ਕੀਤੀਆਂ, ਪਰ ਮੈਂ ਉਸ ਅਕਾਲ ਪੁਰਖ ਪਰਮਾਤਮਾ ਦਾ ਦਿੱਤਾ ਖਾਂਦੀ ਹਾਂ, ਜਿਸ ਦਾ ਤੁਸੀਂ ਖਾਂਦੇ ਜੇ ਤੇ ਜਿਸ ਦਾ ਮੈਂ ਖਾਂਦੀ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ।
ਕਿ ਮੈਂ ਤੇ ਉਸ ਅਕਾਲ ਪੁਰਖ ਪਰਮਾਤਮਾ ਦਾ ਦਿੱਤਾ ਖਾਂਦੀ ਹਾਂ, ਮੈਂ ਤੁਹਾਡਾ ਦਿੱਤਾ ਨਹੀਂ ਖਾਂਦੀ। ਕਿਉਂਕਿ ਅਕਾਲ ਪੁਰਖ ਪਰਮਾਤਮਾ ਤੋਂ ਵੱਡਾ ਦੁਨੀਆ ਦੇ ਵਿੱਚ ਕੋਈ ਵੀ, ਸੰਸਾਰ ਦੇ ਵਿੱਚ ਕੋਈ ਨਹੀਂ ਹੈਗਾ, ਤੇ ਨਾ ਉਸ ਅਕਾਲ ਪੁਰਖ ਪਰਮਾਤਮਾ ਦੀ ਕੋਈ ਬਰਾਬਰੀ ਕਰ ਸਕਦਾ। ਗੁਰਬਾਣੀ ਦਾ ਫਰਮਾਨ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਸੇਠ ਦੁਨੀ ਚੰਦ ਦਾ ਹੰਕਾਰ ਜਿਹੜਾ ਬਹੁਤ ਵੱਧ ਗਿਆ, ਉਸ ਨੂੰ ਬਹੁਤ ਗੁੱਸਾ ਆਇਆ। ਉਹ ਕਹਿਣ ਲੱਗਾ ਕਿ ਹੁਣ ਮੈਂ ਦੇਖਾਂਗਾ ਤੈਨੂੰ ਰੱਬ ਕਿੱਦਾਂ ਦਿੰਦਾ। ਉਸਨੇ ਆਪਣੇ ਨੌਕਰਾਂ ਚਾਕਰਾਂ ਨੂੰ ਹੁਕਮ ਕੀਤਾ ਕਿ ਸ਼ਹਿਰ ਦੇ ਵਿੱਚੋਂ ਕੋਈ ਕੋਹੜੀ ਲੱਭ ਕੇ ਲਿਆਓ। ਇਤਿਹਾਸ ਗਵਾਹੀ ਭਰਦਾ ਕਿ ਭਲੇ ਸਮਿਆਂ ਦੇ ਵਿੱਚ ਛੂਤ ਦੀ ਬਿਮਾਰੀ ਜਿਹੜੀ ਇਹ ਕੋਹੜ ਦੀ ਬਿਮਾਰੀ ਨਾਲੋਂ ਵੀ ਭੈੜੀ ਹੁੰਦੀ ਸੀ, ਤੇ ਜਿਸ ਨੂੰ ਛੂਤ ਦੀ ਬਿਮਾਰੀ ਹੁੰਦੀ ਸੀ, ਦੁਨੀਆ ਦੇ ਲੋਕ ਉਸ ਨੂੰ ਕਿਸੇ ਕੁੱਲੀ ਦੇ ਵਿੱਚ ਛੱਡ ਆਉਂਦੇ ਹੁੰਦੇ ਸਨ। ਤੇ ਜੇ ਉਸ ਦਾ ਮਾਂ ਪਿਓ ਕੋਈ ਪੁੱਤਰ ਕੋਈ ਜਿਉਂਦਾ, ਉਹ ਜਾ ਕੇ ਉਸ ਨੂੰ ਰੋਟੀ ਪਾਣੀ ਦਿੰਦੇ ਸਨ। ਇਸੇ ਤਰ੍ਹਾਂ ਨੌਕਰ ਚਾਕਰ ਗਏ, ਉਹ ਇੱਕ ਕੋਹੜੀ ਨੂੰ ਲੱਭ ਕੇ ਲਿਆਏ। ਕੋਹੜੀ ਵੀ ਇਹੋ ਜਿਹਾ ਸੀ, ਨਾ ਤੁਰ ਸਕਦਾ ਸੀ, ਨਾ ਬਹਿ ਸਕਦਾ ਸੀ। ਥਾਂ ਥਾਂ ਤੋਂ ਉਹਦੇ ਮੁਸ਼ਕ ਆਉਂਦਾ ਸੀ, ਭੈੜੀ ਬਦਬੂ ਆਉਂਦੀ ਸੀ। ਇਤਿਹਾਸਕਾਰ ਲਿਖਦੇ ਹਨ ਕਿ ਸੇਠ ਦੁਨੀ ਚੰਦ ਨੇ ਉਸ ਕੋਹੜੀ ਦੇ ਨਾਲ ਆਪਣੀ ਧੀ ਦਾ, ਬੀਬੀ ਰਜਨੀ ਦਾ ਵਿਆਹ ਕਰ ਦਿੱਤਾ। ਤੇ ਜਦੋਂ ਸੇਠ ਦੁਨੀ ਚੰਦ ਵਿਆਹ ਕਰਨ ਲੱਗਾ ਤੇ ਕਹਿਣ ਲੱਗਾ ਕਿ ਤੇਰਾ ਹੁਣ ਮੈਂ ਇਹਦੇ ਨਾਲ ਵਿਆਹ ਕਰ ਦੇਣਾ। ਤੇ ਬੀਬੀ ਰਜਨੀ ਕਹਿਣ ਲੱਗੇ, ਗੁਰੂ ਪਿਤਾ ਜੀ, ਮਾਂ ਪਿਓ ਦਾ ਸਭ ਤੋਂ ਵੱਡਾ ਫਰਜ਼ ਹੁੰਦਾ ਆਪਣੀ ਧੀ ਵਾਸਤੇ ਚੰਗਾ ਵਰ ਲੱਭਣਾ। ਜਿੱਦਾਂ ਦਾ ਵੀ ਲੱਭਿਆ ਤੁਸੀਂ ਮੇਰੇ ਵਾਸਤੇ ਲੱਭਿਆ, ਮੇਰੇ ਸੁਆਮੀ ਨੇ, ਮੇਰੇ ਨੇ ਗੁਰਦੇਵ ਨੇ, ਜਿੱਦਾਂ ਦਾ ਤੁਸੀਂ ਲੱਭ ਦਿੱਤਾ ਮੈਨੂੰ ਪ੍ਰਵਾਨ। ਕਿਉਂਕਿ ਬੀਬੀ ਰਜਨੀ ਜਿਹੜੀ ਭਾਣੇ ਨੂੰ ਮੰਨਣ ਵਾਲੀ ਸੀ, ਉਸ ਨੇ ਟੋਕਰੇ ਦੇ ਵਿੱਚ ਆਪਣੇ ਪਤੀ ਨੂੰ ਪਾਇਆ ਤੇ ਸਿਰ ਤੇ ਚੁੱਕ ਕੇ ਆਪਣੇ ਪਤੀ ਨੂੰ ਲੈ ਜਾਂਦੀ ਹੈ। ਤੇ ਸ਼ਹਿਰ ਦੇ ਵਿੱਚ ਉਸਨੇ ਐਲਾਨ ਕਰਤਾ, ਪੱਟੀ ਸ਼ਹਿਰ ਦੇ ਵਿੱਚ ਐਲਾਨ ਕਰਤਾ, ਕੋਈ ਵੀ ਇਸ ਨੂੰ ਕੋਈ ਚੀਜ਼ ਨਹੀਂ ਦੇਵੇਗਾ, ਕੋਈ ਖੈਰਾਤ ਨਹੀਂ ਦੇਵੇਗਾ। ਜੇ ਦਰ ਦਰ ਤੇ ਭਟਕੇਗੀ, ਕੋਈ ਇਸ ਨੂੰ ਚੀਜ਼ ਨਹੀਂ ਦੇਵੇਗਾ। ਉਹ ਪੱਟੀ ਸ਼ਹਿਰ ਦੇ ਵਿੱਚ ਨਿਕਲੀ। ਇੱਕ ਰਾਤ ਨੇ ਤੁੰਗ ਨਗਰ ਦੇ ਵਿੱਚ ਲੰਘਾਈ, ਥਾਂ ਥਾਂ ਤੇ ਭਟਕ ਰਹੀ ਆ। ਤੇ ਦੁਨੀਆ ਦੇ ਲੋਕ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਬੀਬੀ ਕਿੰਨੀ ਸੋਹਣੀ ਆ, ਪਰ ਇਸ ਦਾ ਪਤੀ ਜਿਹੜਾ ਕੋਹੜੀ ਆ, ਲੱਗਦਾ ਕਿਸੇ ਮਤਰੇਈ ਮਾਂ ਨੇ ਇਹਦੇ ਨਾਲ ਕਹਿਰ ਕੀਤਾ। ਇਤਿਹਾਸ ਗਵਾਹੀ ਭਰਦਾ ਕਿ ਦੁਨੀਆ ਦੇ ਲੋਕ, ਬੀਬੀਆਂ, ਮਾਈਆਂ, ਭੈਣਾਂ ਪੁੱਛਦੀਆਂ ਨੇ ਕਿ ਤੇਰੇ ਨਾਲ ਮਤਰੇਈ ਮਾਂ ਨੇ ਇਹੋ ਜਿਹਾ ਵਿਵਹਾਰ ਕੀਤਾ?
ਤੇ ਬੀਬੀ ਰਜਨੀ ਆਪਣੀ ਦੁੱਖ ਦੀ ਸਾਰੀ ਵਾਰਤਾ ਦੱਸਦੀ ਆ ਕਿ ਮੈਨੂੰ ਮਤਰੇਈ ਮਾਂ ਨੇ ਕਹਿਰ ਨਹੀਂ ਕੀਤਾ, ਮੇਰੇ ਨਾਲ ਮੇਰੇ ਪਿਤਾ ਨੇ ਕਹਿਰ ਕੀਤਾ। ਮੈਂ ਪੱਟੀ ਦੇ ਸੇਠ ਦੁਨੀ ਚੰਦ ਦੀ ਧੀ ਹਾਂ। ਦੁਨੀਆ ਦੇ ਲੋਕ ਜਿਹੜੇ ਦਿਲ ਦੇ ਘਾਬਰ ਜਾਂਦੇ ਨੇ। ਬੀਬੀ ਰਜਨੀ ਜਿਹੜੀ ਮੱਲਾਂ ਨੂੰ ਮਾਰਦੀ ਹੋਈ ਆਪਣੇ ਪਤੀ ਨੂੰ ਚੁੱਕ ਕੇ ਜਿਹੜਾ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਆ ਜਾਂਦੀ, ਜਿਸ ਦਾ ਨਾਂ ਪਹਿਲਾਂ ਰਾਮਸਰ ਸੀ, ਜਿੱਥੇ ਰਾਮਸਰ ਸਰੋਵਰ ਸੀ ਉੱਥੇ ਆ ਜਾਂਦੀ ਹੈ। ਉੱਥੇ ਆ ਕੇ ਬਹਿ ਕੇ ਜਿੱਥੇ ਅੱਜ ਕੱਲ੍ਹ ਦੁੱਖ ਭੰਜਨੀ ਬੇਰੀ ਬਣੀ ਹੋਈ ਆ। ਬੀਬੀ ਰਜਨੀ ਨੇ ਆਪਣੇ ਪਤੀ ਨੂੰ ਲਿਆ ਕੇ ਟੋਕਰਾ ਉੱਥੇ ਰੱਖ ਦਿੱਤਾ ਤੇ ਪਤੀ ਨੂੰ ਉੱਥੇ ਬਿਠਾ ਕੇ ਆਪ ਸ਼ਹਿਰ ਦੇ ਵਿੱਚ ਮੰਗਣ ਵਾਸਤੇ ਚਲੀ ਜਾਂਦੀ ਹੈ। ਜਦੋਂ ਸ਼ਹਿਰ ਵਿੱਚ ਮੰਗਣ ਵਾਸਤੇ ਚਲੀ ਜਾਂਦੀ ਆ, ਇੱਥੇ ਇਤਿਹਾਸ ਗਵਾਹੀ ਭਰਦਾ ਕਿ ਜਦੋਂ ਲਵ ਕੁਸ਼ ਦੀ ਲੜਾਈ ਹੋਈ ਸੀ ਆਪਣੇ ਪਿਤਾ ਰਾਮ ਦੇ ਨਾਲ, ਜਦੋਂ ਉਹਨਾਂ ਨੇ ਲక్ష్ਮਣ ਤੇ ਭਰਤ ਨੂੰ ਮਾਰ ਦਿੱਤਾ ਸੀ ਤੇ ਉਹਨਾਂ ਨੇ ਸੱਚਖੰਡ ਦੇ ਵਿੱਚੋਂ ਅੰਮ੍ਰਿਤ ਮੰਗਾਇਆ ਸੀ ਤੇ ਆਪਣੇ ਚਾਚਿਆਂ ਤਾਇਆਂ ਦੇ ਉੱਤੇ ਛਿੱਟੇ ਮਾਰੇ ਸੀ, ਜਿਹੜਾ ਕੁਝ ਅੰਮ੍ਰਿਤ ਬਚ ਜਾਂਦਾ ਤੇ ਉਸ ਧਰਤੀ ਦੇ ਵਿੱਚ ਗੱਡ ਦਿੱਤਾ ਜਾਂਦਾ ਸੀ। ਤੇ ਕੁਝ ਇਤਿਹਾਸਕਾਰ ਲਿਖਦੇ ਹਨ ਕਿ ਉੱਥੇ ਇੱਕ ਛੋਟੀ ਜਿਹੀ ਛੱਪੜੀ ਬਣੀ ਹੋਈ ਸੀ। ਛੱਪੜੀ ਬਣੀ ਹੋਈ ਸੀ ਤੇ ਉੱਥੇ ਕਾਂ ਆਉਂਦੇ ਸਨ ਤੇ ਹੰਸ ਬਣ ਕੇ ਉੱਡ ਜਾਂਦੇ ਸਨ। ਇਹ ਕਰਾਮਾਤ ਜਦੋਂ ਬੀਬੀ ਰਜਨੀ ਦੇ ਪਤੀ ਨੇ ਦੇਖੀ ਤੇ ਉਹ ਦੇਖ ਕੇ ਹੈਰਾਨ ਰਹਿ ਗਿਆ। ਕਹਿਣ ਲੱਗਾ ਕਿ ਹੋ ਸਕਦਾ ਮੇਰਾ ਕੋਹੜ ਦੀ ਬਿਮਾਰੀ, ਜਿਹੜੀ ਮੇਰੀ ਛੂਤ ਦੀ ਬਿਮਾਰੀ ਆ, ਇਹ ਠੀਕ ਹੋ ਜਾਵੇ। ਉਹ ਰਿੜਦਾ ਰਿੜਦਾ ਜਿਹੜਾ ਉਹ ਛੱਪੜੀ ਦੇ ਵਿੱਚ ਛਾਲ ਮਾਰ ਦਿੰਦਾ। ਜਦੋਂ ਛੱਪੜੀ ਦੇ ਵਿੱਚ ਛਾਲ ਮਾਰ ਦਿੰਦਾ ਤੇ ਉਹ ਬਿਲਕੁਲ ਠੀਕ ਹੋ ਜਾਂਦਾ। ਜਿਸੇ ਟੋਕਰੇ ਦੇ ਵਿੱਚ ਬੈਠਾ ਸੀ ਉਸਨੇ ਟੋਕਰਾ ਮੂਧਾ ਮਾਰਿਆ ਤੇ ਉੱਤੇ ਬਹਿ ਗਿਆ। ਬੀਬੀ ਰਜਨੀ ਆਈ, ਕੀ ਦੇਖਿਆ, ਇੱਕ ਬਹੁਤ ਸੁੰਦਰ ਨੌਜਵਾਨ ਟੋਕਰਾ ਮੂਧਾ ਮਾਰ ਕੇ ਬੈਠਾ ਹੋਇਆ। ਬੀਬੀ ਰਜਨੀ ਉਸ ਨੂੰ ਪੁੱਛਣ ਲੱਗੀ ਕਿ ਮੇਰੇ ਸੁਆਮੀ ਕਿੱਥੇ ਨੇ, ਮੇਰੇ ਪਤੀ ਦੇਵ ਕਿੱਥੇ ਨੇ, ਤੂੰ ਕੀ ਕਹਿਰ ਕੀਤਾ, ਉਹਨਾਂ ਨੂੰ ਮਾਰ ਦਿੱਤਾ? ਤੂੰ ਕਹਿਣ ਲੱਗਾ ਕਿ ਨਹੀਂ, ਮੈਂ ਹੀ ਤੇਰਾ ਪਤੀ ਹਾਂ, ਮੈਂ ਇਸ ਛੱਪੜੀ ਦੇ ਵਿੱਚ ਇਸ਼ਨਾਨ ਕੀਤਾ ਤੇ ਮੈਂ ਬਿਲਕੁਲ ਠੀਕ ਹੋ ਗਿਆ। ਬੀਬੀ ਰਜਨੀ ਕਹਿਣ ਲੱਗੀ ਕਿ ਪਹਿਲਾਂ ਮੇਰੇ ਗੁਰੂ ਪਿਤਾ ਨੇ ਮੇਰੇ ਨਾਲ ਕਹਿਰ ਕੀਤਾ ਸੀ, ਹੁਣ ਤੂੰ ਕਹਿਰ ਕਰ ਦਿੱਤਾ, ਮੇਰੇ ਪਤੀ ਨੂੰ ਮਾਰ ਦਿੱਤਾ। ਇਹ ਸਾਰੀ ਵਾਰਦਾਤ ਜਿਹੜੀ ਆ ਗੁਰੂ ਰਾਮਦਾਸ ਜੀ ਮਹਾਰਾਜ ਜੀ ਕੋਲ ਪਹੁੰਚ ਜਾਂਦੀ ਆ। ਉਸ ਸਮੇਂ ਗੁਰੂ ਰਾਮਦਾਸ ਮਹਾਰਾਜ ਜੀ ਅੰਮ੍ਰਿਤਸਰ ਦੇ ਵਿੱਚ ਸਨ।
ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਕਿ ਉਸ ਸਮੇਂ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ ਸਨ। ਜਦੋਂ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਕੋਲ ਇਹ ਘਟਨਾ ਪਹੁੰਚੀ ਤੇ ਗੁਰੂ ਰਾਮਦਾਸ ਜੀ ਨੇ ਕਿਹਾ ਕਿ ਬੇਟਾ, ਤੇਰੀ ਅਰਦਾਸ ਜਿਹੜੀ ਪੂਰੀ ਹੋ ਗਈ ਆ, ਇਹ ਤੇ ਪਤੀ ਤੇਰਾ ਹੀ ਆ। ਤੇ ਜਦੋਂ ਬੀਬੀ ਰਜਨੀ ਦੇਖਿਆ ਤੇ ਉਹਨੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਧੰਨਵਾਦ ਕੀਤਾ। ਤੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਇਹ ਵਰ ਦੇ ਦਿੱਤਾ ਸੀ ਦੁੱਖ ਭੰਜਨੀ ਬੇਰੀ ਨੂੰ ਕਿ ਜਿਹੜਾ ਇੱਥੇ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆ ਕੇ ਇਸ਼ਨਾਨ ਕਰੇਗਾ, ਬੀਬੀ ਰਜਨੀ ਨੂੰ ਯਾਦ ਕਰੇਗਾ, ਗੁਰੂ ਰਾਮਦਾਸ ਨੂੰ ਯਾਦ ਕਰੇਗਾ, ਮੂਲ ਮੰਤਰ ਦਾ ਜਾਪ ਕਰੇਗਾ, ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਣਗੇ। ਅੱਜ ਵੀ ਹਜ਼ਾਰਾਂ ਸੰਗਤਾਂ ਆਉਂਦੀਆਂ ਨੇ, ਬੀਬੀ ਰਜਨੀ ਨੂੰ ਯਾਦ ਕਰਦੀਆਂ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਯਾਦ ਕਰਦੀਆਂ ਨੇ। ਪਰ ਅੱਜ ਅਸੀਂ ਸ਼ੰਕੇ ਜਿਹੜੇ ਸਾਡੇ ਬਹੁਤ ਨੇ। ਅੱਜ ਕੁਝ ਲੋਕ ਕਹਿ ਦਿੰਦੇ ਨੇ ਕਿ ਅਸੀਂ ਇਹੋ ਜਿਹਾ ਕੋਈ ਇਨਸਾਨ ਲੱਭਣਾ ਜਿਹੜਾ ਸਾਡੀ ਬਿਮਾਰੀ ਠੀਕ ਕਰ ਦੇਵੇ। ਅੱਜ ਸ਼ੰਕੇ ਜ਼ਿਆਦੇ ਨੇ। ਅੱਜ ਅਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਸ਼ੰਕੇ ਕਰਦੇ ਹਾਂ, ਸਰੋਵਰ ਦੇ ਉੱਤੇ ਸ਼ੰਕੇ ਕਰਦੇ ਹਾਂ ਕਿ ਇਹ ਤੇ ਇੱਕ ਜਲ ਹੈ, ਉਹ ਤੇ ਗੁਰੂ ਰਾਮਦਾਸ ਜੀ ਦਾ ਅੰਮ੍ਰਿਤ ਹੈ। ਜਿਹੜਾ ਕੋਈ ਸ਼ਰਧਾ ਦੇ ਨਾਲ ਇਸ਼ਨਾਨ ਕਰਦਾ ਹੈ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਉੱਥੇ ਜਾਂਦਾ ਹੈ, ਅਰਦਾਸ ਕਰਦਾ ਹੈ, ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ। ਤਾਂ ਹੀ ਸਾਹਿਬ ਨੇ ਗੁਰਬਾਣੀ ਅੰਦਰ ਫਰਮਾਨ ਕਰਤਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ। ਅੰਮ੍ਰਿਤਸਰ ਦੇ ਵਿੱਚ ਤਿੰਨ ਬੇਰੀਆਂ ਨੇ। ਇੱਕ ਲਾਚੀ ਬੇਰੀ, ਜਿੱਥੇ ਭਾਈ ਸੁੱਖਾ ਸਿੰਘ ਤੇ ਮਤਾਬ ਸਿੰਘ ਨੇ ਜਦੋਂ ਮੱਸੇ ਰੰਗੜ ਦਾ ਸਿਰ ਵੱਢਣ ਵਾਸਤੇ ਆਏ ਸਨ, ਉੱਥੇ ਲਾਚੀ ਬੇਰੀ ਦੇ ਨਾਲ ਆਪਣਾ ਘੋੜਾ ਬੰਨਿਆ ਸੀ। ਦੂਸਰੀ ਬੇਰੀ ਆ ਬੀਬੀ ਰਜਨੀ ਬੇਰੀ, ਦੁੱਖ ਭੰਜਨੀ ਬੇਰੀ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿੱਥੇ ਬੀਬੀ ਰਜਨੀ ਦਾ ਪਤੀ ਜਿਹੜਾ ਠੀਕ ਹੋਇਆ ਸੀ। ਤੀਸਰੀ ਬੇਰੀ ਆ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਬੈਠ ਕੇ ਸਾਰੇ ਸਰੋਵਰ ਦੀ ਸੇਵਾ ਕਰਵਾਈ ਸੀ। ਭਾਈ ਗੁਰਦਾਸ ਜੀ ਨਾਲ ਸਨ। ਸਾਰਿਆਂ ਨੇ ਸਿੱਖਾਂ ਨੇ ਰਲ ਕੇ ਉੱਥੇ ਗੁਰੂ ਰਾਮਦਾਸ ਜੀ ਨਗਰੀ ਦੇ ਵਿੱਚ ਸੇਵਾ ਕੀਤੀ ਸੀ। ਇਤਿਹਾਸ ਗਵਾਹੀ ਭਰਦਾ ਕਿ ਜਦੋਂ ਬੀਬੀ ਰਜਨੀ ਦਾ ਪਤੀ ਜਿਸ ਦਿਨ ਠੀਕ ਹੋਇਆ ਸੀ, ਉਸ ਵਿਸਾਖੀ ਦਾ ਦਿਨ ਸੀ।
ਉਹ ਭਾਗਾ ਦਿਨ ਸੀ। ਅੱਜ ਵੀ ਉੱਥੇ ਹਜ਼ਾਰਾਂ ਸੰਗਤਾਂ ਆਉਂਦੀਆਂ ਨੇ ਵਿਸਾਖੀ ਵਾਲੇ ਦਿਨ, ਇਸ਼ਨਾਨ ਕਰਦੀਆਂ ਨੇ, ਜੋ ਕੁਝ ਮੰਗਦੀਆਂ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ। ਇਸੇ ਕਰਕੇ ਸਾਡਾ ਗੁਰਬਾਣੀ ਉੱਤੇ ਵਿਸ਼ਵਾਸ ਹੋਣਾ ਚਾਹੀਦਾ, ਗੁਰੂ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ ਤੇ ਗੁਰੂ ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਕਰ ਦਿੰਦਾ। ਅੱਜ ਸਾਰਾ ਸੰਸਾਰ ਜਿਹੜਾ ਦੁਖੀ ਆ, ਪਿਓ ਆਪਣੇ ਪੁੱਤਰ ਤੋਂ ਦੁਖੀ ਆ ਤੇ ਪੁੱਤਰ ਪਿਓ ਤੋਂ ਦੁਖੀ ਆ, ਮਾਂ ਧੀ ਤੋਂ ਦੁਖੀ ਆ, ਧੀ ਮਾਂ ਤੋਂ ਦੁਖੀ ਆ, ਤੇ ਇੱਕ ਸੱਚਾ ਮਿੱਤਰ ਸੱਚੇ ਮਿੱਤਰ ਤੋਂ ਦੁਖੀ ਆ। ਪਰ ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ ਤੇ ਗੁਰੂ ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਕਰ ਦਿੰਦਾ। ਤੇ ਇੱਥੇ ਭਗਤ ਫਰੀਦ ਜੀ ਫਰਮਾਨ ਕਰਦੇ ਪਏ ਨੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤੇ ਘਰ ਘਰ ਏਹਾ ਅੱਗ। ਭਗਤ ਫਰੀਦ ਜੀ ਫਰਮਾਨ ਕਰਦੇ ਪਏ ਨੇ ਕਿ ਮੈਂ ਸੰਸਾਰ ਦੇ ਵਿੱਚ ਵੇਖਦਾ ਪਿਆ ਖਾਂ ਤੇ ਮੈਂ ਸੋਚਦਾ ਪਿਆ ਖਾਂ ਕਿ ਦੁੱਖ ਜਿਹੜਾ ਮੈਨੂੰ ਇਕੱਲੇ ਨੂੰ ਲੱਗਾ ਹੋਇਆ। ਕਹਿੰਦਾ ਕਿ ਜਦੋਂ ਮੈਂ ਸੰਸਾਰ ਦੇ ਵਿੱਚ ਵਿਚਰ ਕੇ ਵੇਖਿਆ, ਸਾਰਾ ਸੰਸਾਰ ਹੀ ਦੁਖੀਆ, ਨਾਨਕ ਦੁਖੀਆ ਸਭ ਸੰਸਾਰ, ਕਿ ਸਾਰਾ ਸੰਸਾਰ ਹੀ ਦੁਖੀ ਆ, ਇੱਥੇ ਕੋਈ ਨਹੀਂ ਸੁਖੀ ਵਸ ਰਿਹਾ। ਇੱਥੇ ਵਿਦਵਾਨ ਇੱਕ ਬੜਾ ਸੋਹਣਾ ਲਿਖਦਾ, ਕਹਿੰਦਾ ਮਾਝੇ ਵਾਲਿਓ ਤੁਹਾਡੇ ਵਿੱਚ ਮੇਰੀ ਬਹੁਤ ਆ। ਤੇ ਕਿਸੇ ਨੇ ਸਵਾਲ ਕੀਤਾ ਕਿ ਕਾਹਦੀ ਮੇਰੀ ਆ? ਕਹਿਣ ਲੱਗਾ ਕਿ ਗਰਮੀਆਂ ਦਾ ਦਿਨ ਹੀ ਹੁੰਦਾ, ਤੁਸੀਂ ਸ਼ਾਂਤ ਬਹਿੰਦੇ ਨੇ ਤਾਂ ਸਾਰਾ ਸਾਲ ਪ੍ਰੋਗਰਾਮ ਸਮਾਗਮ ਤੁਹਾਡੇ ਚੱਲਦੇ ਰਹਿੰਦੇ ਨੇ, ਤੁਸੀਂ ਖੁਸ਼ ਬਹੁਤ ਰਹਿੰਦੇ ਜੇ, ਸਭ ਤੋਂ ਵੱਡੀ ਮੇਰੀ ਤੁਹਾਡੇ ਵਿੱਚ ਇਹ ਆ। ਕਹਿੰਦਾ ਅਸੀਂ ਦੁਆਬੇ ਦੇ ਵਿੱਚੋਂ ਆਏ ਆ, ਪੈਲੀਆਂ ਜਾਇਦਾਦਾਂ ਬਹੁਤ ਬਣਾ ਲਈਆਂ, ਕੋਠੀਆਂ ਕਾਰਾਂ ਬਣਾ ਲਈਆਂ, ਪਰ ਸਾਡੇ ਵਿੱਚ ਖੁਸ਼ੀ ਨਹੀਂ ਹੈਗੀ। ਅਸੀਂ ਅੱਜ ਜਦੋਂ ਸਾਈਕਲ ਤੇ ਹਾਂ ਉਦੋਂ ਵੀ ਦੁਖੀ ਸਾਂ ਤੇ ਅੱਜ ਗੱਡੀਆਂ ਕਾਰਾਂ ਦੇ ਮਾਲਕ ਬਣ ਗਏ, ਅਸੀਂ ਅੱਜ ਵੀ ਦੁਖੀ ਹਾਂ। ਕਹਿੰਦਾ ਕਿ ਤੁਸੀਂ ਸਾਈਕਲ ਦੇ ਉੱਤੇ ਹੁੰਦੇ ਤਾਂ ਵੀ ਖੁਸ਼ ਹੁੰਦੇ ਜੇ, ਗੱਡੀ ਤੇ ਹੁੰਦੇ ਤਾਂ ਵੀ ਖੁਸ਼ ਹੁੰਦੇ ਜੇ, ਗੁਰੂ ਦੇ ਭਾਣੇ ਨੂੰ ਮੰਨਦੇ ਜੇ। ਤੇ ਉਹਨਾਂ ਪ੍ਰਸ਼ੰਸਾ ਕੀਤੀ, ਕਹਿੰਦੇ ਮਾਝੇ ਵਾਲਿਓ ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਜੀ, ਗੁਰਬਾਣੀ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਜੀ। ਪਰ ਅੱਜ ਸਾਡਾ ਗੁਰਬਾਣੀ ਦੇ ਉੱਤੇ ਵਿਸ਼ਵਾਸ ਟੁੱਟ ਗਿਆ, ਅੱਜ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ। ਮਾਝੇ ਵਾਲਿਆਂ ਨੂੰ ਕਬਰਾਂ ਨੇ ਘੇਰ ਲਿਆ, ਦੁਆਬੇ ਵਾਲਿਆਂ ਨੂੰ ਜਠੇਰਿਆਂ ਨੇ ਤੇ ਮਾਲਵੇ ਵਾਲਿਆਂ ਨੂੰ ਡੇਰਿਆਂ ਨੇ, ਤੇ ਗੁਰੂ ਗ੍ਰੰਥ ਸਾਹਿਬ ਜੀ ਫਿਰ ਇਕੱਲੇ ਰਹਿ ਗਏ। ਅੱਜ ਜੇ ਅਸੀਂ ਘਰ ਦੇ ਵਿੱਚ ਕੋਈ ਸਮਾਗਮ ਕਰਦੇ ਹਾਂ, ਕੋਈ ਪ੍ਰੋਗਰਾਮ ਕਰਦੇ ਹਾਂ, ਤੇ ਅਸੀਂ ਕਹਿ ਦਿੰਦੇ ਹਾਂ ਕਿ ਆਹ ਫਲਾਨਾ ਸਾਡੀ ਮਾਸੀ ਆ, ਆਹ ਸਾਡੀ ਚਾਚੀ ਆ, ਸਾਡੀ ਤਾਈ ਆ, ਤੇ ਕਦੀ ਅਸੀਂ ਇਹ ਨਹੀਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਵੀ ਸਾਡਾ, ਕਦੀ ਨਹੀਂ ਕਿਹਾ।
ਸੋ ਦਾਸ ਖਿਮਾ ਦਾ ਜਾਚਕ ਹੈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਅਸੀਂ ਗੁਰੂ ਦੇ ਉੱਤੇ ਵਿਸ਼ਵਾਸ ਰੱਖਣਾ, ਗੁਰੂ ਦੀ ਬਾਣੀ ਨੂੰ ਪੜ੍ਹਨਾ, ਅੰਮ੍ਰਿਤ ਵੇਲੇ ਨੂੰ ਸਾਂਭਣਾ ਤੇ ਅੰਮ੍ਰਿਤ ਵੇਲੇ ਉੱਠਣਾ। ਤੇ ਜਦੋਂ ਗੁਰੂ ਦੀ ਬਾਣੀ ਸਾਡੇ ਹਿਰਦੇ ਦੇ ਵਿੱਚ ਵਸ ਗਈ, ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਹੋ ਜਾਣਗੇ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਤੇ ਭਗਤ ਕਬੀਰ ਜੀ ਫਰਮਾਨ ਕਰਦੇ ਪਏ ਨੇ ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ, ਉਹ ਅਕਾਲ ਪੁਰਖ ਪਰਮਾਤਮਾ ਕਦੇ ਵੀ ਉਸ ਨੂੰ ਦੁੱਖ ਨਹੀਂ ਲੱਗਣ ਦਿੰਦਾ, ਮੁਸੀਬਤ ਦੀਆਂ ਘੜੀਆਂ ਨਹੀਂ ਆਉਣ ਦਿੰਦਾ। ਤੇ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਉਸ ਮਨੁੱਖ ਨੂੰ ਸੰਸਾਰ ਦੇ ਵਿੱਚੋਂ ਬਚਾਉਂਦਾ। ਤੇ ਫਿਰ ਸਾਹਿਬ ਨੇ ਕਿਹਾ, ਜਿਨੇ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੈ ਕੇਤੀ ਛੁੱਟੀ ਨਾਲ। ਸਾਹਿਬ ਕਹਿੰਦੇ ਫਿਰ ਜਿਨ੍ਹਾਂ ਜਿਨ੍ਹਾਂ ਨੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਇਆ, ਜਿਨ੍ਹਾਂ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਨੂੰ ਸਾਂਭ ਲਿਆ, ਤੇ ਉਹਨਾਂ ਦੇ ਮੁਖ ਜਿਹੜੇ ਪਵਿੱਤਰ ਹੋ ਜਾਂਦੇ ਨੇ, ਉਜਲੇ ਹੋ ਜਾਂਦੇ ਨੇ। ਕਿਉਂਕਿ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਇੱਕ ਇਹੋ ਜਿਹਾ ਥਾਲ ਪਰੋ ਕੇ ਦਿੱਤਾ ਹੈ ਕਿ ਜਿਨ੍ਹਾਂ ਨੇ ਛਕ ਲਿਆ, ਉਹ ਸੰਸਾਰ ਦੇ ਵਿੱਚੋਂ ਤਰ ਜਾਂਦੇ ਨੇ। ਤੇ ਜਿਹੜੇ ਉਸ ਥਾਲ ਨੂੰ ਛਕ ਲੈਂਦੇ ਨੇ, ਜਿਹੜੇ ਉਸ ਭੋਜਨ ਨੂੰ ਛਕ ਲੈਂਦੇ ਨੇ, ਉਹ ਸਾਰੇ ਸੰਸਾਰ ਦੇ ਵਿੱਚੋਂ ਤਰ ਜਾਂਦੇ ਨੇ, ਉਹਨਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਂਦੇ ਨੇ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਦੁੱਖ ਲੱਗਾ, ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ਿਸ਼ ਕੀਤੀ ਆ। ਵਿਚਾਰਾਂ ਕਰਦਿਆਂ ਹੋ ਗਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।